ਫਰੀਦਕੋਟ ਦੇ ਨਾਨਕਸਰ ਬਸਤੀ ਦੇ ਇੱਕ ਚੌਵੀ ਸਾਲਾਂ ਦੇ ਨੌਜਵਾਨ ਦੀ ਨਸ਼ੇ ਦੇ ਕਾਰਨ ਮੌਤ ਹੋ ਗਈ। ਕਣਕ ਦੇ ਗੋਦਾਮਾਂ 'ਚ ਦਿਹਾੜੀ ਕਰਨ ਵਾਲੇ ਗੱਬਰ ਸਿੰਘ ਨਾਮ ਦੇ ਨੌਜਵਾਨ ਦੀ ਦੇਰ ਸ਼ਾਮ ਨਸ਼ੇ ਦੀ ਓਵਰਡੋਜ਼ ਕਾਰਨ ਮੌਤ ਹੋ ਗਈ, ਜੋ ਆਪਣੇ ਪਿੱਛੇ ਆਪਣੀ ਪਤਨੀ ਅਤੇ ਨਿੱਕੇ ਨਿੱਕੇ ਦੋ ਬੱਚੇ ਛੱਡ ਗਿਆ। ਇਸ ਮੌਕੇ ਪਿੰਡ ਦੀ ਪੰਚਾਇਤ ਮੈਂਬਰ ਸੁਖਚੈਨ ਕੌਰ ਨੇ ਦੱਸਿਆ ਕਿ ਪਿੰਡ ਦਾ ਚੌਵੀ ਸਾਲਾ ਨੌਜਵਾਨ ਗੱਬਰ ਸਿੰਘ ਜੋ ਨਸ਼ੇ ਦਾ ਆਦੀ ਸੀ, ਕੱਲ੍ਹ ਨੂੰ ਉਹਨਾਂ ਨੂੰ ਸੂਚਨਾ ਮਿਲੀ ਕਿ ਗੱਬਰ ਸਿੰਘ, ਜਿਸ ਵੱਲੋਂ ਨਸ਼ੇ ਦਾ ਇੰਜੈਕਸ਼ਨ ਲਾਇਆ ਗਿਆ ਹੈ, ਗੋਦਾਮਾਂ 'ਚ ਬੇਹੋਸ਼ ਪਿਆ ਹੈ ਅਤੇ ਜਦ ਉਸਦੇ ਮਾਤਾ-ਪਿਤਾ ਉੱਥੇ ਗਏ ਤਾਂ ਉਹ ਬੇਸੁਰਤ ਪਿਆ ਸੀ, ਜਿਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਨੂੰ ਮ੍ਰਿਤਕ ਕਰਾਰ ਦੇ ਦਿੱਤਾ।
ਕੀ ਨਾਂ ਤੁਹਾਡਾ?
ਪ੍ਰਤਾਪ ਸਿੰਘ ਹੈ ਜੀ।
ਅਹ ਜਿਹੜੇ ਬੱਚੇ ਦੀ ਮੌਤ ਹੋਈ, ਕੀ ਲੱਗਦਾ ਜੀ ਤੁਹਾਡਾ?
ਇਹ ਮੇਰਾ ਮੁੰਡਾ ਹੈਗਾ ਜੀ।
ਬਈ ਕੀ ਕਹਿਣਾ ਚਾਹੁੰਦੇ ਹੋ, ਲਗਾਤਾਰ ਜਿਹੜਾ ਨਸ਼ਾ ਇੱਥੇ ਪੰਜਾਬ ਵਿੱਚ ਵੱਧ ਰਿਹਾ, ਉਹ ਨੌਜਵਾਨਾਂ ਦੀ ਮੌਤ ਹੋ ਰਹੀ ਹੈ, ਕੀ ਗੱਲ?
ਕੰਟਰੋਲ ਹੋਣਾ ਚਾਹੀਦਾ ਜੀ, ਬਿਲਕੁਲ ਕੰਟਰੋਲ ਹੋਣਾ ਚਾਹੀਦਾ। ਕਿੰਨੇ ਮੁੰਡੇ ਮਰੀ ਜਾਂਦੇ ਵੇਖ ਲਓ।
ਹੂੰ ਇਹ ਕੀ ਕੰਮ ਕਰਦਾ ਸੀ ਔਰ ਪਿੱਛੇ ਪਰਿਵਾਰ ਵਿੱਚ ਕੌਣ ਕੌਣ ਹੈ?
ਇਹ ਲੇਬਰ ਦਾ ਕੰਮ ਕਰਦਾ ਸੀ ਜੀ ਮੁੰਡਾ।
ਹੂੰ ਇਹਦੇ ਪਰਿਵਾਰ ਦੇ ਪਿੱਛੇ ਕੌਣ ਕੌਣ ਹੈ?
ਜੀ ਦੋ ਬੱਚੇ, ਦੋ ਬੱਚੇ ਦੇ ਜੀ, ਇੱਕ ਘਰ ਵਾਲੀ ਦੀ।
ਹੂੰ ਕਿੰਨੀ ਉਮਰ ਦੇ ਬੱਚੇ ਨੇ?
ਬੱਚਾ ਇੱਕ ਤਿੰਨ ਸਾਲਾਂ ਦਾ ਮੁੰਡਾ ਜੀ, ਛੇ ਕੁ ਮਹੀਨੇ ਸੱਤਾਂ ਦੀ ਕੁੜੀ ਹੈ ਜੀ ਬਸ।
ਹੂੰ ਅੱਛਾ, ਤੇ ਘਰ ਵਾਲੀ ਕੀ ਅਹ, ਉਹ ਵੀ ਕੀ ਕੰਮ ਕਰਦੀ ਸੀ?
ਹਾਂਜੀ। ਉਹ ਨਹੀਂ, ਘਰ ਦਾ ਵਿਚਾਰੀ ਕੰਮ ਕਰਦੀ ਸੀ ਉਹਦਾ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੋ ਕਰਦੇ ਬਸ ਆਪਦੇ ਬੱਚੇ ਪਾਲੇ ਵਿਚਾਰੀ, ਕਿਤੇ ਕੰਮ ਲੱਗ ਜੇ ਕਿਤੇ ਵਿਚਾਰੀ ਤੇ ਆਪਦੇ ਬੱਚੇ ਪਾਲੇ।
ਵੀ ਨਾ ਤਾਂ ਦੋ ਬੱਚੇ ਲੈ ਕੇ ਪੇਕੇ ਬਹਿਣ ਜੋਗੀ, ਨਾ ਸਹੁਰੇ ਬਹਿਣ ਜੋਗੀ, ਤੇ ਚੱਲ ਰੋਟੀ ਦਾ ਜੁਗਾੜਮੈਂਟ ਬਣ ਜਾਂਦਾ।
ਦੁਬਾਰਾ ਦੱਸੋ, ਦੁਬਾਰਾ ਦੱਸੋ।
ਅਸੀਂ ਇਹੋ ਹੀ ਕਹਿੰਦੇ ਆ ਵੀ ਇਹ ਪਾਬੰਦੀ ਨਸ਼ਿਆਂ ਦੀ ਹੋਣੀ ਚਾਹੀਦੀ, ਵੀ ਜਿਹੜੇ ਹੁਣ ਮੁੰਡੇ ਨੌਜਵਾਨ ਮਰਦੇ ਜਾਂਦੇ ਆ ਤੇ ਧੀਆਂ ਵਿਚਾਰੀਆਂ, ਵ- ਅਗਲਾ ਮਾਂ ਪਿਓ ਇੱਕ ਵਾਰ ਮਸਾਂ ਵੀ ਫਿਕਰ ਲਾਉਂਦਾ ਆ, ਤੇ ਨਾਲ ਇੱਕ ਇੱਕ ਦੋ ਦੋ ਬੱਚੇ ਲੈ ਕੇ ਤੇ ਉਹ ਮਾਂ ਪਿਓ ਕਿਵੇਂ ਬੱਚਿਆਂ ਨੂੰ ਪਾਲੂ?
ਹੂੰ
ਅੱਗੋਂ ਉਹ ਵੀ ਬਜ਼ੁਰਗ ਤੇ ਅੱਗੋਂ ਸਹੁਰੇ ਵੀ ਬਜ਼ੁਰਗ ਬਣ- ਹੁੰਦੇ ਆ, ਤੇ ਉਹਨਾਂ ਨੂੰ ਕੌਣ ਪਾਲੇਗਾ?
ਹੂੰ ਹੂੰ
ਤੇ ਇਹਨਾਂ ਦੀ ਕੋਈ ਪਾਬੰਦੀ ਹੋਣੀ ਚਾਹੀਦੀ। ਬਸ ਸਾਡੀ ਤਾਂ ਇਹੋ ਮਿੰਨਤ ਆ।
ਕੀ ਮੰਗ ਕਰਦੇ ਹੋ
ਮੰਗ ਸਾਡੀ ਇਹੋ ਹੀ ਆ ਵੀ ਚਲੋ ਧੀਆਂ ਦਾ ਭੈਣਾਂ ਜਿਹੜੀਆਂ ਇਸ ਤਰ੍ਹਾਂ ਹੁੰਦੇ ਜਾਂਦੇ ਆ, ਤੇ ਭਾਈ ਉਹਨਾਂ ਦਾ ਕੋਈ ਰੋਟੀ ਦਾ ਜੁਗਾੜਮੈਂਟ ਬਣਨਾ ਚਾਹੀਦਾ ਸਰਕਾਰ ਵੱਲੋਂ।
ਸਰਕਾਰ ਵੱਲੋਂ? ਤੁਹਾਡਾ ਫਤਿਹ ਸਿੰਘ ਜੀ, ਕੀ ਹੁੰਦਾ ਤੁਹਾਡਾ ਪਿੰਡ ਵਿੱਚ ਔਰ ਕੀ?
ਗੁਰਦੇਵ ਸਿੰਘ ਜੀ। ਸਰਪੰਚ ਮੌਜੂਦਾ ਜੀ।
ਅਹ ਬਾਈ ਜੀ, ਕੀ ਕਹਿਣਾ ਚਾਹੋਗੇ, ਨੌਜਵਾਨ ਦੀ ਮੌਤ ਹੋਈ ਹੈ, ਦੱਸ ਰਹੇ ਕਿ ਨਸ਼ੇ ਕਰਕੇ ਮੌਤ।
ਇਹ ਨਸ਼ੇ ਦਾ ਕਾਰਨ ਹੈ ਜੀ, ਨਸ਼ਾ ਵਾ, ਬ- ਬਹੁਤ ਜ਼ਿਆਦਾ ਕੋਈ ਵਾ, ਸੱਤਾਨਾਸ਼ ਹੋਇਆ ਪਿਆ ਨਸ਼ੇ ਦੇ ਨਾਲ ਤੇ ਬਹੁਤ ਮੁੰਡੇ ਸਾਡੇ ਪਿੰਡ ਦੇ ਨਸ਼ੇ ਦੇ ਵਿੱਚ ਵੜੇ ਹੋਏ ਆ।
ਕਦੀ ਤੁਹਾਡੇ ਵੱਲੋਂ ਕੋਈ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੋਵੇ ਜਾਂ ਕੋਈ ਸੂਚਨਾ ਦਿੱਤੀ ਜਾਂ ਪ੍ਰਸ਼ਾਸਨ ਨਾਲ ਕਿਸੇ ਅਧਿਕਾਰੀ ਨਾਲ ਗੱਲਬਾਤ ਕੀਤੀ ਹੋਵੇ ਕਿ ਪਿੰਡ?
ਬਥੇਰੇ, ਬਹੁਤ ਵਾਰਾਂ ਜੀ, ਬਹੁਤ ਵਾਰਾਂ ਇੱਥੇ ਆ ਸਾਡੇ ਸੜਕ ਦੇ ਉੱਤੇ ਹੀ ਆ, ਦੋ ਤਿੰਨ ਵਾਰਾਂ ਤੋਂ ਫੜੇ ਬੁੜੇ ਵੀ ਆ, ਫੜ ਕੇ ਛੱਡ ਦਿੰਦੇ ਆ, ਕੋਈ ਕਾਰਵਾਈ ਨਹੀਂ ਹੁੰਦੀ, ਕੋਈ ਲੈਣਾ ਨਹੀਂ ਦੇਣਾ ਨਹੀਂ।
ਹੂੰ ਜਿੱਦਾਂ ਸਰਕਾਰ ਦਾਅਵਾ ਕਰਦੀ ਹੈ ਕਿ ਅਹ, ਪੰਜਾਬ ਵਿੱਚ ਅਸੀਂ ਨਸ਼ਾ ਬਹੁਤ ਹੱਦ ਤੱਕ ਕੰਟਰੋਲ ਕਰ ਲਿਆ,
ਤਾਂ ਨਹੀਂ ਜੀ ਨਹੀਂ, ਕੋਈ ਕੰਟਰੋਲ ਨਹੀਂਗਾ ਜੀ।
ਜ਼ਿਆਦਾਤਰ ਨੌਜਵਾਨਾਂ ਦੀ ਮੌਤ ਹੋ ਰਹੀ ਹੈ,
ਬਿਲਕੁਲ ਜੀ, ਕੋਈ ਕੋਈ ਕੰਟਰੋਲ ਨਹੀਂਗਾ ਜੀ, ਥਾਂ ਥਾਂ ਤੇ ਵਿਕੀ ਜਾਂਦਾ ਵਾ, ਹਰੇਕ ਮਹੱਲੇ ਦੇ ਵਿੱਚ ਦੋ ਦੋ ਤਿੰਨ ਤਿੰਨ ਥਾਂ ਤੇ ਵਿਕਦਾ ਜੀ।
ਕੀ ਮੰਗ ਕਰਦੇ? ਮੰਗ ਕੀ ਕਰਦੇ ਹੋ?
ਮੈਂ ਕਿ ਬੰਦ ਹੋਵੇ ਜੀ, ਜਿਹੜੇ ਆ ਮ- ਨਸ਼ਾ ਖਾ ਕੇ ਮੁੰਡੇ ਦੇ ਨੌਜਵਾਨ ਮਰੀ ਜਾਂਦੇ, ਇਹਨਾਂ ਦਾ ਕੋਈ ਹੱਲ ਹੋਵੇ।
ਪਰ ਪਿੰਡ ਪੱਧਰ ਤੇ ਤੁਸੀਂ ਆਪਦੇ ਪੰਚਾਇਤ ਦੇ ਤੌਰ ਤੇ ਕੋਈ ਹੱਲ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ?
ਹਾਂ, ਰੋਕਦੇ ਆ ਜੀ, ਨਹੀਂ ਰੁਕਦੇ ਗੇ, ਅਸੀਂ ਕੀ ਕਿਵੇਂ ਰੋਕ ਸਕਦੇ? ਰੋਕਦੇ ਆ ਪਰ ਨਹੀਂ ਕੋਈ ਸਾਨੂੰ ਅੱਖਾਂ ਕੱਢਦੇ ਆ। ਜੇ ਨਸ਼ਾ ਖਾਣ ਵਾਲੇ ਨੂੰ ਅਹ, ਰੋਕਦੇ ਆ, ਉਹ ਅੱਖਾਂ ਕੱਢਦੇ ਆ, ਜੇ ਵੇਚਣ ਵਾਲੇ ਨੂੰ ਅਹ, ਰੋਕਦੇ ਆ ਤੇ ਉਹ ਵੀ ਅੱਗੋਂ ਬੁਰਾ ਭਲਾ ਬੋਲਦੇ ਆ।
ਸੁਖਚੈਨ ਕੌਰ ਜੀ।
ਵੀ ਕੀ ਘਟਨਾ ਵਾਪਰੀ ਜਿਹੜੀ ਇਹ ਨੌਜਵਾਨ ਦੀ ਮੌਤ?
ਘਟਨਾ ਵੀਰ ਜੀ ਐ ਵਾਪਰੀ ਆ ਵੀ ਇਹ ਮੁੰਡਾ ਨਾ ਵੀ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਨੌਜਵਾਨਾਂ ਦੀ ਇਹ ਜਿਹੜੀ ਬੜੀ ਖੜੀ ਆ, ਜਿਹੜੀ ਵੀ ਮੌਤ ਦਾ ਕਾਰਨ ਸਭ ਤੋਂ ਵੱਡਾ ਨਸ਼ਾ। ਇਹਨਾਂ ਨੇ ਕੀ ਕੀਤਾ ਨਸ਼ੇ ਨੂੰ? ਅਸੀਂ ਹਰ ਰੋਜ਼ ਜਿਹੜੇ ਗਰੀਬ ਦਾ ਨੌਜਵਾਨ ਪੁੱਤ ਮਰ ਜਾਂਦਾ, ਉਹੀ ਰੌਲਾ ਪਾਉਂਦਾ, ਰੌਲਾ ਪਾ ਕੇ ਬਹਿ ਜਾਂਦੇ ਆ। ਕੋਈ ਕਿਤੇ ਸੁਣਵਾਈ ਨਹੀਂ ਹੁੰਦੀ, ਕੋਈ ਕਿਤੇ ਕੋਈ ਗੱਲਬਾਤ ਨਹੀਂ ਹੁੰਦੀ, ਕੋਈ ਕਿਸੇ ਦੀ ਸੁਣਦਾ ਨਹੀਂ। ਇਹ ਨਸ਼ੇ ਨੂੰ ਕੋਈ ਬੰਦ ਨਹੀਂ ਕਰਦਾ। ਤੇ ਇਹ ਮੁੰਡਾ ਕਿਤੇ ਨਸ਼ੇ ਕਰਦਾ ਸੀਗਾ, ਕੱਲ ਉੱਥੇ ਟੀਕਾ ਲਾ ਕੇ ਗਦਾਮਾਂ ਦੇ ਵਿੱਚ ਇਹ ਡਿੱਗ ਪਿਆ। ਇਹਦੀ ਕੋਈ ਪੁੱਛ ਪੜਤਾਲ ਨਹੀਂ ਹੋਈ। ਕੱਲ ਦੇ ਅਸੀਂ ਬਹੁਤ ਜ਼ਿਆਦਾ ਇਹਨੂੰ ਕਲਪੀ ਜਾਂਦੇ ਆ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ ਵੀ ਕੀ ਹੋਈ ਜਾਂਦਾ।
ਵੀ ਜਿਵੇਂ ਤੁਸੀਂ ਖੁਦ ਪੰਚਾਇਤ ਮੈਂਬਰ ਹੋ, ਤੇ ਦੂਜੇ ਪਾਸੇ ਸਰਕਾਰ ਵੀ ਦਾਅਵੇ ਕਰਦੀ ਕਿ ਪੰਜਾਬ ਵਿੱਚ ਨਸ਼ਾ ਅਸੀਂ ਖਤਮ ਕਰਤਾ ਹੈ।
ਹਾਂਜੀ ਹਾਂਜੀ ਹਾਂਜੀ।
ਕੀ ਲੱਗਦਾ ਕਿ ਪੰਜਾਬ ਵਿੱਚ?
ਨਹੀਂ ਜੀ, ਨਹੀਂ ਜੀ, ਨਹੀਂ ਜੀ, ਕੋਈ ਖਤਮ ਨਹੀਂ ਹੋਇਆ, ਕੋਈ ਪੱਚੀ ਪੈਸਿਆਂ ਦਾ ਫਰਕ ਵੀ ਨਹੀਂ ਪਿਆ, ਕੋਈ ਫਰਕ ਨਹੀਂ ਪਿਆ।
ਕੀ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਹਾਂ ਵੀ ਇਹਦੇ ਨਿੱਕੇ ਨਿੱਕੇ ਬੱਚੇ ਆ ਤੇ ਛੋਟੀ ਜਿਹੀ ਉਮਰ ਦੀ ਇਹਦੇ ਘਰ ਵਾਲੀ ਆ, ਤੇ ਵੀ ਚੱਲ ਇਹਦਾ ਕੋਈ ਰੋਟੀ ਦਾ ਰੁਜ਼ਗਾਰ ਬਣਾਇਆ ਜਾਵੇ, ਕਿਤੇ ਕੰਮ ਤੇ ਲਾਈ ਜਾਵੇ। ਤੇ ਦੂਜਾ ਨੰਬਰ ਇਹ ਆ ਵੀ ਲੋਕਾਂ ਦੇ ਜਿਨ੍ਹਾਂ ਦੇ ਨੌਜਵਾਨ ਸਾਡੇ ਭੈਣਾਂ ਭਰਾਵਾਂ ਦੇ ਪੁੱਤ ਮਰੀ ਜਾਂਦੇ ਆ ਨਸ਼ੇ ਕਰ ਕਰਕੇ, ਇਹ ਨਸ਼ਿਆਂ ਤੇ ਰੋਕ ਲਾਈ ਜਾਵੇ। ਤੇ ਨਹੀਂ ਫਿਰ ਪਿੰਡਾਂ ਵਾਲਿਆਂ ਦਾ ਤਾਂ ਤੁਹਾਨੂੰ ਪਤਾ ਹੀ ਆ ਵੀ ਪਿੰਡਾਂ ਵਾਲੇ ਹੁਣ ਕਿਵੇਂ ਬਾਹਰ ਨਿਕਲ ਚੁੱਕੇ ਆ। ਤੇ ਅਸੀਂ ਤਾਂ ਸਰਕਾਰ ਨੂੰ ਹੀ ਕਹਿਣਾ, ਅਸੀਂ ਕਿਹਨੂੰ ਕਹੀਏ? ਅਸੀਂ ਕਿਸੇ ਨੂੰ ਐਮਐਲਏ ਬਣਾਉਣੇ ਆ, ਕਿਸੇ ਨੂੰ ਕੁਛ ਬਣਾਉਣੇ ਆ, ਕਿਸੇ ਨੂੰ ਕੁਛ ਬਣਾਉਣੇ ਆ, ਬਣ ਕੇ ਸਾਡਾ ਉਹੀ ਲਹੂ ਪੀਣ ਲੱਗ ਜਾਂਦੇ ਆ, ਸਾਡੀ ਕੋਈ ਨਹੀਂ ਸੁਣਵਾਈ ਕਰਦਾ।
ਵੀ ਕੀ ਨਾਂ ਸੀ ਮੁੰਡੇ ਦਾ ਔਰ ਕੀ ਕੰਮ ਕੀ ਕਰਦਾ ਸੀ?
ਇਹਦਾ ਨਾਮ ਵੀਰ ਜੀ ਜਿਹੜਾ ਉਹ ਆਮ ਪਿੰਡ ਚ ਨਾਂ ਲੈਂਦੇ ਸੀ, ਉਹ ਤਾਂ ਗੱਬਰ ਸਿੰਘ ਸੀਗਾ ਤੇ ਦਿਹਾੜੀ ਧੱਪੇ ਦਾ ਕੰਮ ਕਰਦਾ ਸੀਗਾ।
ਤੁਹਾਨੂੰ ਪਤਾ ਕਿਵੇਂ ਲੱਗਾ ਵੀ ਇਸ ਉੱਥੇ ਜਿਹੜੀ ਨਸ਼ਾ ਕੀਤਾ ਹੈ ਜਾਂ ਉਸ ਤੋਂ ਬਾਅਦ ਮੌਤ ਹੋਈ ਹੈ?
ਸਾਨੂੰ ਵੀਰ ਜੀ ਪਤਾ ਐ ਲੱਗਿਆ ਵੀ ਉੱਥੋਂ ਫੋਨ ਆਇਆ ਗਦਾਮਾਂ ਚੋਂ। ਸਾਨੂੰ ਪਤਾ ਹੀ ਸੀਗਾ ਵੀ ਇਹ ਮੁੰਡਾ ਨਸ਼ੇ ਕਰਦਾ, ਤੇ ਗਦਾਮਾਂ ਦੇ ਵਿੱਚੋਂ ਫੋਨ ਆਇਆ, ਉਹ ਤੋਂ ਬੰਦਿਆਂ ਨੇ ਫੋਨ ਲਾਇਆ। ਇਹ ਚਾਰ ਕੁ ਵਜੇ ਆਏ ਝੋਨਾ ਲਾਉਂਦੇ ਲਾਉਂਦੇ, ਮਾਂ ਪਿਓ ਝੋਨਾ ਲਾਉਣ ਗਏ ਸੀਗੇ, ਇਹ ਝੋਨਾ ਲਾਉਂਦੇ ਆਏ, ਜਾ ਕੇ ਦੇਖਿਆ ਤੇ ਮੁੰਡਾ ਮਰਿਆ ਪਿਆ। ਮੈਡੀਕਲ ਲੈ ਕੇ ਉੱਥੋਂ ਵੀ ਜਵਾਬ ਮਿਲ ਗਿਆ। ਜਿਹੜੇ ਇੱਕ ਸਾਡੇ ਇੱਥੇ ਫਿਰੋਜ਼ਪੁਰ ਰੋਡ ਤੇ ਡਾਕਟਰ ਹੈ ਜਿਹੜਾ ਪੱਖੀ ਵਾਲਾ ਗਬੇਲ, ਉਹਦੇ ਲੈ ਕੇ ਗਏ ਤੇ ਉਹਨੇ ਵੀ
ਕੀ ਮੌਤ ਉਦੋਂ ਮੌਕੇ ਤੇ ਹੋ ਗਈ ਸੀ ਜਾਂ ਉਸ ਤੋਂ ਬਾਅਦ ਡਾਕਟਰ ਕੋਲ ਜਾਣ ਤੋਂ ਬਾਅਦ ਹੋਈ ਮੌਤ?
ਨਹੀਂ ਜੀ, ਮੌਕੇ ਤੇ ਹੋ ਗਈ ਸੀ, ਪਹਿਲਾਂ ਹੋ ਚੁੱਕੀ ਸੀ।
ਕੋਈ ਪੁਲਿਸ ਰਿਪੋਰਟ ਕਰਾਈ ਹੈ ਤੁਸੀਂ ਜਾਂ ਕੋਈ ਪੁਲਿਸ ਨੂੰ ਸੂਚਨਾ ਦਿੱਤੀ ਇਸ ਬਾਰੇ?
ਨਹੀਂ ਜੀ, ਇਹਨਾਂ ਨੂੰ ਕੁਝ ਵੀ ਨਹੀਂ ਆਉੜਾ ਹੈਗਾ, ਕੋਈ ਕਿਸੇ ਨੂੰ ਵੀ ਇੰਨੀ ਗੱਲ ਹੀ ਨਹੀਂ ਆਉੜੀ ਕੋਈ।
प्रॉपर्टी बेचने और खरीदने के लिए संपर्क करें फेयर डील प्रॉपर्टीज।